ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Friend Boutique Muktsar ਤੋਂ। ਹਾਂਜੀ, ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਇੱਕ ਕੱਪੜਾ ਲੈ ਲਿਆ ਹੈਗਾ, ਫਰੇਮ ਕੱਸ ਲਿਆ ਤੇ ਉਹਦੇ ਉੱਤੇ ਪੈਨਸਲ ਦੇ ਨਾਲ ਇੱਕ ਫਲਾਰ ਹੈ ਜਿਹੜਾ ਡਰਾ ਕਰ ਲਿਆ। ਉਸ ਤੋਂ ਬਾਅਦ ਆਪਾਂ ਜਿਹੜੀ ਲਈ ਹੈ ਸੂਈ, ਪੰਦੂਈ ਸੂਈ ਜਿਹਦੇ ਨਾਲ ਆਪਾਂ ਕੱਢਾਂਗੇ, ਤੇ ਫੁੱਲ ਛੇ ਲੜਾ ਧਾਗਾ ਲਿਆ ਜਿਹਦੇ ਨਾਲ ਇਹ ਵਰਕ ਕਰਨਾ ਆਪਾਂ। ਤੇ ਆਪਾਂ ਐਂਕਰ ਦੀਆਂ ਗੁੱਟੀਆਂ ਦਾ ਡਬਲ ਥ੍ਰੈਡ ਵਾਲਾ ਧਾਗਾ ਜਿਹੜਾ ਯੂਜ਼ ਕਰ ਰਹੇ ਹਾਂ, ਐਂਕਰ ਦੀਆਂ ਗੁੱਟੀਆਂ ਨੇ। ਤਾਂ ਹੁਣ ਇਹਦੇ ਵਿੱਚ ਆਪਾਂ ਕੀ ਕਰਨਾ, ਜਿੱਥੋਂ ਆਪਾਂ ਡਰਾ ਕੀਤਾ ਉੱਥੋਂ ਆਪਾਂ ਇੱਕ ਵਾਰੀ ਸੂਈ ਨੂੰ ਕੱਢਣਾ ਤੇ ਉੱਪਰ ਨੂੰ ਲੈ ਜਾਣਾ ਤੇ ਫਿਰ ਨੀਚੇ ਕੱਢ ਦੇਣਾ। ਠੀਕ ਹੈ, ਦੇਖੀ ਜਾਣਾ ਜਿਵੇਂ ਜਿਵੇਂ ਕੱਢਿਆ ਤੁਸੀਂ ਉਵੇਂ ਹੀ ਕਰਨਾ। ਨੈਕਸਟ ਆਪਾਂ ਇੱਧਰੋਂ ਕੱਢ ਲੈਣਾ ਤੇ ਹਾ ਇੱਕ ਅਗਾ ਹੱਥ ਨਾਲ ਧਾਗੇ ਨੂੰ ਰੋਕ ਰੋਕ ਲੈਣਾ ਤੇ ਦੂਜੇ ਪਾਸੇ ਦੂਜੀ ਸਾਈਡ ਕੱਢ ਦੇਣਾ ਤੇ ਇਹਨੂੰ ਕੱਸਣਾ ਨੀਗਾ। ਤੇ ਜਿੱਥੋਂ ਆਪਾਂ ਸਾਰਿਆਂ ਨਾਲੋਂ ਪਹਿਲਾਂ ਟਾਂਕਾ ਕੱਢਿਆ ਸੀ ਉੱਥੋਂ ਹੀ ਸੂਈ ਨੂੰ ਫੇਰ ਕੱਢ ਲੈਣਾ। ਤੁਸੀਂ ਦੇਖੋਗੇ ਐਵੇਂ ਇਹਦੇ ਨਾਲ ਆਪਾਂ ਵਾਈ ਬਣਾ ਲੈਣੀ ਹੈਗੀ ਹੈ। ਤੇ ਫਿਰ ਆਪਾਂ ਇਹਨੂੰ ਧਾਗੇ ਨੂੰ ਇੱਥੇ ਕੱਢ ਦੇਣਾ ਹੈਗਾ ਤੇ ਫਿਰ ਆਪਾਂ ਜਿੱਥੋਂ ਟਰੇਸ ਕੀਤਾ ਉੱਥੇ ਸੂਈ ਨੂੰ ਕੱਢਣਾ, ਫਿਰ ਧਾਗੇ ਨੂੰ ਅੰਗੂਠੇ ਨਾਲ ਨੱਪ ਲੈਣਾ ਤੇ ਦੂਜੀ ਸਾਈਡ ਆਪਾਂ ਫਿਰ ਕੱਢ ਦੇਣਾ। ਤਾਂ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ, ਫਿਰ ਸੂਈ ਉੱਥੇ ਕੱਢਣੀ ਹੈ ਜਿੱਥੋਂ ਆਪਾਂ ਪਹਿਲਾਂ ਪਾਈ ਸੀਗੀ। ਤਾਂ ਫਿਰ ਵਾਈ ਬਣਾ ਦੇਣੀ ਹੈ। ਤਾਂ ਬਹੁਤ ਸੋਹਣਾ ਇੱਕ ਫਲਾਰ ਹੈ, ਇੱਕ ਡੰਡੀ ਹੈ ਮਤਲਬ ਬਣ ਕੇ ਰੈਡੀ ਹੋ ਗਈ। ਤਾਂ ਸੂਈ ਨੂੰ ਸੈਂਟਰ ਦੇ ਵਿੱਚ ਕੱਢ ਦੇਣਾ। ਤਾਂ ਉਸੇ ਤਰੀਕੇ ਨਾਲ ਹੀ ਆਪਾਂ ਦੂਜਾ ਜਿਹੜਾ ਆਪਣਾ ਡਾਣੀ ਜਿਹੀ ਬਣੀ ਹੋਈ ਆ ਉਹਦੇ ਤੇ ਕਰਨਾ। ਇਸੇ ਤਰੀਕੇ ਨਾਲ ਆਪਾਂ ਸੂਈ ਨੂੰ ਫੇਰ ਉੱਥੇ ਜਿਹੜਾ ਉਹਨਾਂ ਦਾ ਕ੍ਰੋਸ ਬਣਦਾ ਉੱਥੋਂ ਕੱਢ ਲੈਣਾ, ਫੇਰ ਸੂਈ ਨੂੰ ਇੱਧਰਲੇ ਪਾਸਿਓਂ ਕੱਢਣਾ, ਫੇਰ ਅੰਗੂਠੇ ਨਾਲ ਰੋਕ ਲੈਣਾ ਤੇ ਓਪੋਜ਼ਿਟ ਜਿਹੜੀ ਚੀਜ਼ ਬਣੀ ਹੋਈ ਆ ਉਹਦੇ ਨਾਲ ਕੱਢ ਕੇ ਫੇਰ ਬਾਈ ਬਣਾਉਣੀ ਹੈਗੀ ਹੈ। ਸੂਈ ਨੂੰ ਕਿੱਥੋਂ ਕੱਢਣਾ, ਜਿੱਥੋਂ ਆਪਾਂ ਪਹਿਲਾਂ ਵਿੱਚ ਪਾਇਆ ਸੀ। ਤਾਂ ਆਹ ਦੇਖੋ ਵਾਈ ਬਣ ਕੇ ਰੈਡੀ ਹੈ। ਤਾਂ ਅੱਗੋਂ ਫੇਰ ਉੱਥੇ ਕੱਢ ਦੇਣਾ ਨੈਕਸਟ ਉਹਦੇ ਤੇ। ਬਸ ਇਹਦੇ ਲਈ ਆਪਾਂ ਨੂੰ ਡਰਾ ਕੀਤਾ ਹੋਣਾ ਜ਼ਿਆਦਾ ਵਧੀਆ ਚਾਹੀਦਾ ਤੇ ਬਾਕੀ ਤੁਸੀਂ ਹਲਕੇ ਹੱਥਾਂ ਨਾਲ ਹੀ ਇਹਨੂੰ ਕੱਢੀ ਜਾਣਾ ਹੈਗਾ। ਤੇ ਆਪਣੀਆਂ ਬਹੁਤ ਸੋਹਣਾ ਜਿਹੜਾ ਇਹ ਡਬਲ ਥ੍ਰੈਡ ਦੇ ਨਾਲ ਆਪਾਂ ਇਹ ਜਿਹੜਾ ਡਿਜ਼ਾਈਨ ਬਣਾ ਰਹੇ ਹਾਂ ਬਣ ਕੇ ਰੈਡੀ ਹੋਊਗਾ। ਸੌਰੀ, ਮੈਂ ਗਲਤ ਕੱਢ ਲਿਆ, ਇੱਕ ਮਿੰਟ ਆਪਾਂ ਦੇਖ ਲਈਏ, ਕਾਹਲੀ ਨਹੀਂ ਕਰਨੀ। ਸੂਈ ਦਾ ਜਿਹੜਾ ਧਾਗਾ ਉਹ ਆਪਾਂ ਛੇ ਲੜਾ ਹੀ ਲੈਣਾ ਗੁੱਟੀ ਦਾ, ਕਿਉਂਕਿ ਇਹ 'ਚ ਥੋੜ੍ਹਾ ਜਿਹਾ ਮੋਟੇ ਧਾਗੇ ਵਾਲਾ ਡਿਜ਼ਾਈਨ ਹੀ ਹੈ ਜਿਹੜਾ ਵਧੀਆ ਰਹੂਗਾ। ਤੇ ਇੱਥੇ ਆਪਾਂ ਅੰਗੂਠੇ ਨਾਲ ਨੱਪਣਾ ਸੀ ਤੇ ਇੱਥੇ ਕੱਢਣਾ ਸੀ ਤੇ ਸੂਈ ਹੈ ਜਿਹੜੀ ਉਹ ਪਹਿਲੇ ਉੱਥੋਂ।